ਸਤਿ ਸ਼੍ਰੀ ਅਕਾਲ ਜੀ, welcome to Nimrat Creation। ਪਹਿਲਾਂ ਤਾਂ ਜੀ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, Happy New Year ਜੀ ਸਾਰਿਆਂ ਨੂੰ। ਵਾਹਿਗੁਰੂ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ਣ ਜੀ, ਸਭ ਨੂੰ ਤੰਦਰੁਸਤੀ ਬਖਸ਼ਣ। ਤੇ ਨਵਾਂ ਸਾਲ ਜਿਹੜਾ, ਵੈਸੇ ਤਾਂ ਪੁਰਾਣਾ ਸਾਲ ਵੀ ਆਪਣਾ ਬਹੁਤ ਵਧੀਆ ਰਿਹਾ ਜੀ ਆਪਣਾ, ਤੇ ਉਮੀਦ ਕਰਦੇ ਹਾਂ ਜੀ, ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਵੀ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਜੀ, ਵੈਲਵਟ ਦੇ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ ਪ੍ਰਿੰਟਡ ਸੂਟ। ਪਹਿਲਾਂ ਵੀ ਵੈਲਵਟ ਦੇ ਜਿਵੇਂ ਮੈਂ ਸੂਟ ਲੈ ਕੇ ਆਈ ਹਾਂ, ਬਹੁਤ ਵਧੀਆ ਰਿਸਪੌਂਸ ਰਿਹਾ ਜੀ ਵੈਲਵਟ ਦੇ ਸੂਟਾਂ ਦਾ। ਪਹਿਲਾਂ ਜਦੋਂ ਆਪਾਂ ਵੈਲਵਟ ਦੇ ਸੂਟ ਲੈ ਕੇ ਆਏ ਹਾਂ ਤਾਂ ਆਪਾਂ 1600 ਪ੍ਰਾਈਸ ਕੱਢਿਆ ਸੀ, ਕਿਉਂਕਿ ਅੱਜ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਮੈਂ ਸੋਚਿਆ ਵੀ ਚਲੋ ਆਪਣੇ ਕਸਟਮਰ ਨੂੰ ਹੋਰ ਜ਼ਿਆਦਾ ਖੁਸ਼ ਕਰਦੇ ਹਾਂ, ਤਾਂ ਆਪਾਂ ਸਿਰਫ ਅੱਜ 1500 ਦੇ ਵਿੱਚ ਤੁਹਾਨੂੰ ਸੂਟ ਦਵਾਂਗੇ। ਸੂਟ ਉਵੇਂ ਦੇ ਹੀ ਹੈ ਸੇਮ ਜਿਹੜਾ ਤੁਸੀਂ 1600 ਦਾ ਸੂਟ ਲਿਆ ਸੀ। ਸਿਰਫ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਕਰੀ ਹੈ ਵੀ ਚਲੋ ਸਭ ਨੂੰ ਖੁਸ਼ ਕਰਕੇ ਹੀ ਕਰਾਂਗੇ, ਤੇ 1500 ਦੇ ਵਿੱਚ ਤੁਹਾਨੂੰ ਸੂਟ ਮਿਲਣਾ ਹੈ ਜੀ। ਅੱਜ ਵੈਲਵਟ ਦਾ ਸੂਟ ਹੈ ਜੀ, ਪਿਓਰ ਵੈਲਵਟ ਦੇ ਸੂਟ ਤੇ ਮੈਚਿੰਗ ਸੂਟ ਰਹਿਣਗੇ ਵੈਲਵਟ ਦੀ ਉਹ ਬਾਟਮ ਦੇ ਨਾਲ, ਡੇ ਨਾਈਟ ਪ੍ਰਿੰਟ ਦੇ ਵਿੱਚ, ਉਹ ਮੈਂ ਤੁਹਾਨੂੰ ਦਿਖਾਈ ਦੇਣਾ, ਤੇ 1500 ਪ੍ਰਾਈਸ ਦੇ ਨਾਲ ਰਹਿਣਗੇ। ਕੋਰੀਅਰ ਚਾਰਜਿਸ ਅਲੱਗ ਤੋਂ ਹੀ ਹੋਣਗੇ, ਉਹ ਜ਼ਰੂਰ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸਵੇਰੇ 10:30 ਵਜੇ ਸ਼ਾਪ ਖੁੱਲ ਜਾਂਦੀ ਹੈ, ਰਾਤੀ 8 ਵਜੇ ਤੱਕ ਖੁੱਲੀ ਹੁੰਦੀ ਹੈ ਜੀ। ਇਸ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ, ਸੰਡੇ ਨਹੀਂ ਖੋਲਦੇ, ਤਾਂ ਤੁਸੀਂ ਟਰਾਈ ਕਰਿਆ ਕਰੋ ਮੰਡੇ ਟੂ ਸੈਟਰਡੇ he shop ਤੇ ਆ ਕੇ ਜਦ ਮਰਜ਼ੀ ਤੁਸੀਂ ਆਪਣਾ ਦੇਖ ਕੇ ਵੀ ਤਸੱਲੀ ਕਰਕੇ ਸੂਟ ਲੈ ਸਕਦੇ ਹੋ। ਬਾਕੀ ਜਿਨ੍ਹਾਂ ਨੇ ਆਨਲਾਈਨ ਮੰਗਾਉਣਾ, ਤੁਸੀਂ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਅੱਜ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। 9, 9:15 ਦੇ ਵਿੱਚ ਵਿੱਚ ਮਾਰਨਿੰਗ ਦੇ ਵਿੱਚ ਮੈਂ ਵੀਡੀਓ ਪਾ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਹਰ ਇੱਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਜੋ ਵੀ ਫੈਬਰਿਕ ਆਪਾਂ ਨੂੰ ਚਾਹੀਦਾ ਹੁੰਦਾ ਸੀਜ਼ਨ ਦੇ ਅਕੋਰਡਿੰਗ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਜੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਵੈਲਵਟ ਦੇ ਵਿੱਚ ਸੂਟ ਹੈ, ਬੜਾ ਸੋਹਣਾ ਗ੍ਰੇ ਜਿਹਾ ਸ਼ੇਡ ਹੈ ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ। ਪਹਿਲਾਂ ਜਿਹੜੇ ਆਪਾਂ ਸੀਗੇ ਸੇਮ ਇਹਨਾਂ ਦੇ ਨਾਲ ਦੇ ਹੀ ਸੂਟ ਸੀ। ਪਹਿਲਾਂ ਆਪਾਂ ਆਲ ਓਵਰ ਸੂਟ ਲੈ ਕੇ ਆਏ ਆ। ਇਹ ਹੈਗੀ ਹੈ ਸ਼ਰਟ 2.5 ਮੀਟਰ ਦੀ ਤੇ ਇਸ ਦੇ ਨਾਲ ਹੀ ਕੱਪੜਾ ਪੂਰਾ ਅਟੈਚ ਹੈ ਜੀ ਨਾਲ 5 ਮੀਟਰ ਦਾ। ਤੇ 2.5 ਮੀਟਰ ਦੀ ਸ਼ਰਟ ਤੋਂ ਬਾਅਦ ਡੇ ਨਾਈਟ ਦੇ ਵਿੱਚ ਆਪਣਾ ਲਾਈਟ ਡਾਰਕ ਦੇ ਵਿੱਚ ਬਾਟਮ ਹੈ ਜੀ ਵੈਲਵਟ ਦੀ। ਇਹ ਦੇਖੋ, ਇਹ ਬਾਟਮ ਹੈ ਨਾਲ, ਵੈਲਵਟ ਦਾ ਹੀ ਸੂਟ ਰਹਿਣਾ, ਵੈਲਵਟ ਦੀ ਉਹ ਬਾਟਮ ਹੈ, ਬਸ ਮੈਚਿੰਗ ਆ ਗਏ ਸੂਟ। ਹੁਣ ਕੁਆਲਿਟੀ ਸੇਮ ਹੈ, ਜਿਹੜੀ ਪਹਿਲਾਂ ਆਪਾਂ 1600 ਵਾਲੇ ਸੂਟ ਸੀਗੇ, ਸੇਮ ਕੁਆਲਿਟੀ ਦੇ ਵਿੱਚ ਹੈ, ਵਿਦਆਊਟ ਦੁਪੱਟਾ ਸੂਟ ਹੋਣਗੇ।
ਇਹ ਦੇਖੋ, ਇਹ ਲੁੱਕ ਆ ਜਾਣੀ ਹੈ। ਇਹ ਸੂਟਾਂ ਦੀ ਇਹ ਖਾਸੀਅਤ ਹੈ ਵੀ ਵੈਲਵਟ, ਇਹਨਾਂ ਨੂੰ ਚਾਹੇ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਲਓ ਤਾਂ ਵੀ ਬਹੁਤ ਸੋਹਣੇ ਬਣਦੇ ਆ। ਬਾਕੀ ਜਿਨ੍ਹਾਂ ਨੇ ਲਾਈਨਿੰਗ ਲਾ ਕੇ ਬਣਾਉਣੀ ਹੈ ਤਾਂ ਤੁਹਾਡੀ ਮਰਜ਼ੀ ਹੈ। ਪ੍ਰਾਈਸ ਹੈਗਾ ਅੱਜ ਦਾ ਆਪਣੇ ਨਿਊ ਇਅਰ ਕਰਕੇ ਆਪਣੇ ਸਾਰੇ ਕਸਟਮਰਸ ਲਈ ਗਿਫਟ ਹੈ ਜੀ, 1500 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ। ਇਹਦੇ ਵਿੱਚ ਮੈਂ ਹੁਣ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਬੜੇ ਸੋਹਣੇ ਸੋਹਣੇ ਕਲਰ ਹੈ ਜੀ। ਆ ਦੇਖੋ, ਕਿੰਨਾ ਸੋਹਣਾ ਪਿੰਕ ਪਿਆਜੀ ਜਿਹਾ ਸ਼ੇਡ ਹੈ, ਪਿੰਕ ਪਿਆਜੀ ਕਲਰ ਹੈ ਸੂਟ ਦਾ। ਮੈਚਿੰਗ ਸੂਟ ਹੈ ਵਿਦਆਊਟ ਦੁਪੱਟਾ। ਬਹੁਤ ਸੋਹਣਾ ਕਲਰ ਹੈ, ਪਿੰਕ ਜਿਹਾ ਕਲਰ ਹੈ। ਇਸ ਦੇ ਨਾਲ ਵੀ ਹੈਗੀ ਆਪਣੀ ਮੈਚਿੰਗ ਬਾਟਮ ਨਾਲ, ਇਹ ਬਾਟਮ ਆ ਜਾਣੀ ਹੈ। ਬੜਾ ਪਿਆਰਾ ਮਿੱਠਾ ਜਿਹਾ ਰੰਗ ਹੈ। ਇਹ ਕਲਰ ਆ ਜਾਣਾ ਜੀ ਸੂਟ ਦਾ। ਵਿਦਆਊਟ ਦੁਪੱਟਾ ਸੂਟ, 5 ਮੀਟਰ ਦੀ ਕੱਟ ਹੈ, 2.5 ਮੀਟਰ ਦੀ ਜਿਵੇਂ ਸ਼ਰਟ ਹੋ ਗਈ, 2.5 ਮੀਟਰ ਦੀ ਬਾਟਮ ਦੀ। ਪਿਓਰ ਵੈਲਵਟ ਦੇ ਸੂਟ, ਪ੍ਰਾਈਸ ਹੈਗਾ 1500, 1500 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ, ਇਹ ਦੇਖੋ ਮੈਂ ਉਰੇ ਰੱਖ ਕੇ ਉਰੇ ਦਿਖਾ ਰਹੀ ਹਾਂ, ਐਵੇਂ ਬਾਟਮਸ ਹੈ ਜੀ ਨਾਲ ਸੇਮ ਕਲਰ ਦੇ ਵਿੱਚ, ਜਿਵੇਂ ਇਹ ਗ੍ਰੀਨ ਹੈ ਆਪਣੇ, ਇਹਦੇ ਨਾਲ ਦੀ ਉਵੇਂ ਡੇ ਨਾਈਟ ਕਲਰ ਕਹਿੰਦੇ ਆ ਜੀ ਇਹਨੂੰ, ਡੇ ਨਾਈਟ ਪ੍ਰਿੰਟ ਵੀ ਸੈਲਫ ਦੇ ਵਿੱਚ ਉਵੇਂ ਹੀ ਬਾਟਮ ਹੈ ਜੀ ਨਾਲ। ਇਹਦੇ ਵਿੱਚ ਹੀ ਹੈਗਾ ਸੇਮ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਪਹਿਲਾਂ, ਗ੍ਰੇ ਜਿਹਾ ਸ਼ੇਡ ਦਿਖਾਇਆ, ਫਿਰ ਪਿੰਕ ਪਿਆਜੀ, ਇਹਦੇ ਵਿੱਚ ਹੀ ਹੈਗੇ ਗ੍ਰੀਨ। ਬਹੁਤ ਸੋਹਣਾ ਜਿਹਾ ਮੂੰਗੀਆ ਗ੍ਰੀਨ ਕਲਰ ਹੈ। ਮੈਚਿੰਗ ਦੇ ਵਿੱਚ ਹੈ ਜੀ ਵੈਲਵਟ ਦੇ ਸੂਟ, 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਹੈ। ਇਹ ਤਿੰਨ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ, ਨੈਕਸਟ ਪ੍ਰਿੰਟ ਦਿਖਾਉਂਦੇ ਆ। ਸੋਬਰ ਜੇ ਕਲਰ ਹੈ, ਬੜੇ ਪਿਆਰੇ ਪਿਆਰੇ, ਬੜਾ ਸੋਹਣਾ ਬਦਾਮੀ ਰੰਗ ਦਾ ਸੂਟ ਹੈ ਜੀ ਇਹ। ਪ੍ਰਿੰਟ ਇਹਦਾ ਵੀ ਬੜਾ ਪਿਆਰਾ ਹੈ। ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਬਹੁਤ ਪਿਆਰਾ। ਤੇ ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਬਦਾਮੀ ਜਿਹੇ ਸ਼ੇਡ ਦੇ ਵਿੱਚ, ਇਹ ਦੇਖੋ ਬਾਟਮ, ਇਹ ਮੈਚਿੰਗ ਬਾਟਮ ਆ ਜਾਣੀ ਆ ਨਾਲ ਡੇ ਨਾਈਟ ਦੇ ਵਿੱਚ ਪ੍ਰਿੰਟ ਤੇ। ਬੜਾ ਪਿਆਰਾ ਕਲਰ ਹੈ ਇਹਦਾ ਸੂਟ ਦਾ, 1500 ਪ੍ਰਾਈਸ ਦੇ ਨਾਲ ਸੂਟ ਆਪਣੇ। ਤੇ ਨੈਕਸਟ ਆ ਗਏ, ਇਹ ਵਿਦਆਊਟ ਦੁਪੱਟਾ ਸੂਟ ਹੈਗੇ। ਇਹ ਦੇਖੋ, ਇਹ ਬਾਟਮ ਹੈ ਜੀ ਇਹਦੀ ਸੂਟ ਦੀ ਵੀ। ਇੱਥੇ ਤੋਂ ਵੀ ਐਵੇਂ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਬਸ ਨੰਬਰ ਪਾਇਆ ਹੋਊਗਾ, ਉਹ ਜ਼ਰੂਰ ਤੁਸੀਂ ਯਾਦ ਰੱਖ ਲਿਆ ਕਰੋ ਵੀ ਕਿਹੜੇ ਨੰਬਰ ਵਾਲਾ ਸੂਟ ਹੈ। ਨੰਬਰ ਇਸੇ ਲਈ ਪਾਈਦਾ ਵੀ ਕਨਫਿਊਜ਼ਨ ਨਾ ਹੋਵੇ। ਦੇਖੋ, ਬੜਾ ਪਿਆਰਾ ਕਲਰ ਹੈ ਇਹ ਵਾਲੇ ਸੂਟ ਦਾ। ਪ੍ਰਿੰਟ ਨਾ ਜ਼ਿਆਦਾ ਵੱਡਾ, ਨਾ ਜ਼ਿਆਦਾ ਛੋਟਾ, ਮੈਚਿੰਗ ਬਾਟਮ ਦੇ ਨਾਲ, ਸਭ ਦੇ ਨਾਲ ਰਹਿਣਗੀਆਂ ਇਹ ਮੈਚਿੰਗ ਬਾਟਮਸ। ਐਵੇਂ ਸੂਟ ਬਣਨਾ ਇਹ ਸਟਿਚ ਹੋ ਕੇ ਬੜੀ ਪਿਆਰੀ ਲੁੱਕ ਆਣੀ। ਜਿਵੇਂ ਆਪਣੇ ਹੁਣ ਠੰਡ ਵੱਧਦੀ ਜਾ ਰਹੀ ਹੈ, ਐਵੇਂ ਦੇ ਹੀ ਸੂਟ ਵਧੀਆ ਲੱਗਦੇ ਆ ਜੀ ਫੰਕਸ਼ਨ 'ਚ ਤੇ ਪਾਏ ਹੋਏ। 1500 ਪ੍ਰਾਈਸ ਹੈ ਜੀ ਇਹਨਾਂ ਦਾ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ।
ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ, ਪਰਪਲ ਕਲਰ ਹੈ ਤੇ ਇਸ ਦੀ ਮੈਚਿੰਗ ਬਾਟਮ ਵੀ ਬੜੀ ਪਿਆਰੀ ਹੈ। ਇਹ ਦੇਖੋ, ਬੜਾ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਹੀ, ਮੌਵ ਜਿਹਾ ਪਰਪਲ ਅਲੱਗ ਜਿਹਾ ਹੀ ਹੈ ਜੀ, ਪਰਪਲ ਵੀ ਨਹੀਂ ਪ੍ਰੋਪਰ ਕਹਿ ਸਕਦੇ। ਇਹ ਵਾਲਾ ਆ ਗਿਆ ਸ਼ੇਡ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ, ਤਿੰਨ ਕਲਰ ਤੁਹਾਨੂੰ 1500 ਪ੍ਰਾਈਸ ਦੇ ਨਾਲ ਰਹਿਣਗੇ ਜੀ ਸੂਟ ਅੱਜ ਦੇ। ਨੈਕਸਟ ਆ ਗਿਆ ਬੜਾ ਸੋਹਣਾ ਪ੍ਰਿੰਟ। ਬੇਸ ਹੈ ਜਿਹੜਾ ਉਹ ਗ੍ਰੇ ਜਿਹੀ ਟੋਨ ਦੇ ਵਿੱਚ ਹੀ ਹੈ ਇਹਦਾ ਸੂਟ ਦਾ। ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਇਹ। ਬੇਸ ਗ੍ਰੇ ਹੈ, ਮੋਰ ਪੰਖੀ ਕਲਰ ਦੇ ਨਾਲ ਬਹੁਤ ਸੋਹਣਾ ਉੱਠ ਕੇ ਆ ਰਿਹਾ ਪ੍ਰਿੰਟ। ਇਹ ਬਾਟਮ ਹੈ ਜੀ ਨਾਲ ਇਹਦੀ ਗ੍ਰੇ ਕਲਰ ਦੇ ਵਿੱਚ, ਸੈਲਫ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਆਪਣੇ ਸੂਟ ਇਹ। ਤੇ ਇਹਦੇ ਵਿੱਚ ਹੈਗਾ ਬੜਾ ਪਿਆਰਾ ਮੌਵ ਪਰਪਲ ਕਲਰ। ਕਲਰ ਦੇਖੋ ਕਿੰਨਾ ਸੋਹਣਾ ਹੈ ਇਹਦਾ ਵੀ ਸੂਟ ਦਾ, ਡਾਰਕ ਜਿਹਾ ਕਲਰ ਹੈ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਬਾਟਮ ਆ ਜਾਣੀ ਹੈ ਜੀ ਨਾਲ ਇਹਦੀ, ਇਹ matching bottom, without dupatta suit velvet ਦੇ। ਤੇ ਨੈਕਸਟ ਹੈਗਾ ਇਹਦੇ ਵਿੱਚ ਗਾਜਰੀ ਕਲਰ, ਬੜਾ ਪਿਆਰਾ ਜਿਹਾ ਗਾਜਰੀ ਹੈ। ਵੈਲਵਟ ਦੀ ਉਹ ਬਾਟਮ ਹੈ ਜੀ ਨਾਲ, ਵੈਲਵਟ ਦੀ ਉਹ ਸ਼ਰਟ। ਇਹ ਦੇਖੋ ਕਲਰ ਕਿੰਨਾ ਸੋਹਣਾ। ਇਹ ਆ ਗਈ ਇਸ ਦੀ ਬਾਟਮ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ ਇਹ ਵਾਲੇ ਮੈਚਿੰਗ ਸੂਟ ਦਿਖਾਏ ਆ। ਤੇ ਇੱਕ ਸੂਟ ਆਪਣੇ ਪਹਿਲੇ ਸੂਟਾਂ ਦੇ ਵਿੱਚੋਂ ਜਿਵੇਂ ਇੱਕ ਸੂਟ ਰਹਿ ਗਿਆ ਸੀਗਾ, ਇਹ ਪੂਰਾ ਆਲ ਓਵਰ ਸੂਟ ਹੈ ਜੀ। ਬਾਕੀ ਸੂਟ ਸਾਰੇ ਆਪਣੇ ਆਲਮੋਸਟ ਸੇਲ ਹੋ ਗਏ। ਤੇ 5 ਮੀਟਰ ਦੀ ਕੱਟ ਹੈ ਜੀ, ਇਹ ਆਲ ਓਵਰ ਸੂਟ ਹੈ। ਬੜਾ ਪਿਆਰਾ ਮੋਰ ਪੰਖੀ ਗ੍ਰੇ, ਡਾਰਕ ਸੁਰਮੀ ਗ੍ਰੇ ਮੋਰ ਪੰਖੀ ਹੈ। ਬੜਾ ਪਿਆਰਾ ਮੋਰ ਪੰਖੀ ਬਲੂ ਜਿਹਾ ਕਲਰ ਹੈ, ਅਲੱਗ ਜਿਹੀ ਸੁਰਮੀ ਜਿਵੇਂ ਗ੍ਰੇ ਵੀ ਕਹਿ ਸਕਦੇ ਇਹਨੂੰ, ਵੈਸੇ ਤਾਂ ਮੋਰ ਪੰਖੀ ਕਲਰ ਹੈ ਜੀ ਪ੍ਰੋਪਰ। ਇਹ ਦੇਖੋ, ਇਹ ਆਲ ਓਵਰ ਸੂਟ ਹੈ, ਪੂਰੇ 5 ਮੀਟਰ ਦੀ ਕੱਟ ਹੈ। ਜਿਵੇਂ ਆਪਣਾ ਇੱਕ ਸੂਟ ਸਿੰਗਲ ਪਹਿਲੀ ਵੀਡੀਓ 'ਚ ਰਹਿ ਗਿਆ ਸੀਗਾ, ਤੇ ਇਹ ਵੀ ਤੁਹਾਨੂੰ ਅੱਜ 1500 ਪ੍ਰਾਈਸ ਦੇ ਨਾਲ ਹੀ ਮਿਲਣਾ ਹੈ ਜੀ ਸੂਟ। ਜੇ ਇਹਨਾਂ ਨੇ ਲੈਣਾ ਜਿਵੇਂ ਤੁਸੀਂ ਲੈ ਸਕਦੇ ਹੋ। ਪ੍ਰਿੰਟ ਬਹੁਤ ਪਿਆਰਾ ਹੈ ਤੇ ਕਲਰ ਕੰਬੀਨੇਸ਼ਨ ਵੀ ਬੜਾ ਪਿਆਰਾ ਇਹਦਾ ਸੂਟ ਦਾ। 1500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ ਅੱਜ ਦਾ ਆਲ ਓਵਰ ਸੂਟ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਇਹ ਜਿਵੇਂ ਵਿਦਆਊਟ ਦੁਪੱਟਾ ਸੂਟ ਹੈ ਜੀ, ਨਾਲ ਦੁਪੱਟਾ ਵੀ ਡਾਈ ਕਰਵਾ ਕੇ ਜਿਨ੍ਹਾਂ ਨੇ ਮੰਗਵਾਉਣਾ ਹੈ, ਤੁਸੀਂ ਵਿਦ ਦੁਪੱਟਾ ਵੀ ਮੰਗਵਾ ਸਕਦੇ ਹੋ। ਤੇ ਉਹਦੇ ਆਪਣੇ ਦੁਪੱਟੇ ਦੇ ਅਕੋਰਡਿੰਗ, ਜਿਹੜੇ ਸਟੱਫ ਦਾ ਤੁਸੀਂ ਦੁਪੱਟਾ ਬਣਾਉਣਾ ਹੈ, ਉਹਦੇ ਅਕੋਰਡਿੰਗ ਫਿਰ ਤੁਸੀਂ ਚਾਰਜਿਸ ਪੁੱਛ ਲਿਓ। ਬਾਕੀ ਜਿਨ੍ਹਾਂ ਨੇ ਵਿਦਆਊਟ ਦੁਪੱਟਾ ਮੰਗਾਉਣਾ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.